ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਖੇਤੀਬਾੜੀ ਭਵਨ ਅੰਮ੍ਰਿਤਸਰ ਰਣਜੀਤ ਐਵਨਿਊ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਕਰਦਿਆਂ ਹੋਇਆਂ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪ੍ਰਾਈਵੇਟ ਖਾਦ ਵਿਕਰੇਤਾ ਕਿਸਾਨਾਂ ਨੂੰ ਤੈਅ ਮੁੱਲ ਨਾਲੋਂ ਵੱਧ ਮੁੱਲ ਤੇ ਖਾਦਾਂ ਵੇਚ ਰਹੇ ਹਨ, ਜਿਸ ਨਾਲ ਕਿਸਾਨਾਂ ਦੀ ਲੁੱਟ ਹੋ ਰਹੀ ਹੈ। ਉਹਨਾਂ ਆਖਿਆ ਕਿ ਕਿਸਾਨਾਂ ਨੂੰ ਖਾਦ ਅਤੇ ਯੂਰੀਆ ਵੀ ਨਹੀਂ ਮਿਲ ਰਿਹਾ ਅਤੇ ਜਿਹੜੀਆਂ ਖਾਦਾਂ ਟੈਸਟਡ ਨਹੀਂ ਹਨ, ਉਹ ਬਾਜ਼ਾਰਾਂ ਵਿੱਚ ਮਿਲ ਰਹੀਆਂ ਹਨ। ਉਹਨਾਂ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਜੋ ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਹੋਰ ਤਿੱਖਾ ਹੋ ਜਾਵੇਗਾ।
ਰੁਪਈਆਂ ਦਾ ਬੋਝ ਬਣਦੀ ਆ ਤੇ ਉਹ ਸਾਡੇ ਘਰ ਦੇ ਉੱਤੇ ਭਾਈ ਦੇ ਤਰ੍ਹਾਂ ਦੀ ਆ, ਸਾਰਾ ਕੁਝ ਪਤਾ ਉਹਨਾਂ ਨੂੰ। ਠੀਕ ਆ, ਤੇ 10
ਅੱਜ ਅਸੀਂ ਇੱਥੇ ਆਪਣੇ ਜਿਹੜੇ ਖੇਤੀਬਾੜੀ ਚੀਫ ਦਾ ਉੱਥੇ ਧਰਨਾ ਲਾਇਆ, ਕਿਉਂਕਿ ਲੰਬੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਰਹੇ ਸੀਗੇ ਕਿ ਜਿਹੜੀ ਮਾਰਕੀਟ ਦੇ ਵਿੱਚ ਡੀਏਪੀ ਜਾਂ ਯੂਰੀਆ ਖਾਦ ਦੀ ਵਿਕਰੀ ਹੋ ਰਹੀ ਆ, ਉਹਦੇ ਨਾਲ ਨਾ ਤਾਂ ਕੋਈ ਬਿੱਲ ਮਾਰਕੀਟ ਦੇ ਵਿੱਚੋਂ ਖਪਤਕਾਰ ਨੂੰ ਦਿੱਤਾ ਜਾਂਦਾ ਕਿਸਾਨ ਨੂੰ, ਤੇ ਨਾ ਹੀ ਜਿਹੜਾ ਵਾ ਉਹਦਾ ਰੇਟ ਮਾਰਕੀਟ ਦੇ ਵਿੱਚ ਜੋ ਕੰਟਰੋਲ ਰੇਟ ਆ ਉਹਦੇ ਤੇ ਖਾਦ ਮਿਲਦੀ ਆ। ਜਿੰਨੀ ਖਾਦ ਮਿਲਦੀ ਆ, 1350 ਰੁਪਈਆ ਡੀਏਪੀ ਦੀ ਬੋਰੀ ਦਾ ਰੇਟ ਆ, ਸਾਨੂੰ 2000 ਤੋਂ ਘੱਟ ਜਿਹੜੀ ਆ ਬੋਰੀ ਨਹੀਂ ਮਿਲਦੀ। ਯੂਰੀਆ ਦੀ ਬੋਰੀ ਦਾ ਰੇਟ ਆ 270 ਰੁਪਈਏ, ਸਾਨੂੰ 500 ਤੋਂ ਘੱਟ ਨਹੀਂ ਮਿਲਦੀ। ਉਹਦੇ ਨਾਲ ਜਿਹੜੀਆਂ ਚੀਜ਼ਾਂ ਅਦਰ ਪ੍ਰੋਡਕਟਸ ਜਿਹੜੀਆਂ ਜਿਵੇਂ ਪੀਆਈਯੂ ਵਰਗੀਆਂ ਉਹਨੂੰ ਮਾਨਤਾ ਹੀ ਨਹੀਂ ਦਿੰਦੀਆਂ, ਨੈਨੋ ਯੂਰੀਆ, ਉਹ ਚੀਜ਼ਾਂ ਜਿਹੜੀਆਂ ਕਿਸਾਨ ਦੇ ਗਲੇ ਮੜ੍ਹੀਆਂ ਜਾਂਦੀਆਂ, ਮਜਬੂਰੀ ਵਸ ਕਿਸਾਨ ਨੂੰ ਖੜ ਕੇ ਆਪਣੇ ਖੇਤਾਂ ਦੇ ਵਿੱਚ ਉਹਨਾਂ ਦਾ ਛਿੜਕਾਅ ਕਰਨਾ ਪੈਂਦਾ। ਇਸ ਕਰਕੇ ਅਸੀਂ ਅੱਜ ਜਿਹੜਾ ਇੱਥੇ ਚੀਫ ਦਫ਼ਤਰ ਅੰਮ੍ਰਿਤਸਰ ਖੇਤੀਬਾੜੀ ਵਿਭਾਗ ਦੇ ਜਿਹੜਾ ਰੋਸ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਇਸ ਤੋਂ ਪਹਿਲਾਂ ਚੀਫ ਸਾਹਿਬ ਨੂੰ ਲਿਖਤੀ ਕੰਪਲੇਨ ਵੀ ਦਿੱਤੀ ਸੀਗੀ ਕਿ ਆਹ ਜਿਹੜੇ ਮਤਲਬ ਕਿ ਆਪਣੇ ਡੀਲਰ ਆ, ਉਹ ਮਤਲਬ ਚੀਜ਼ਾਂ ਜਿਹੜੀਆਂ ਵੇਚ ਰਹੇ ਆ ਮਾਰਕੀਟ ਦੇ ਵਿੱਚ, ਬਿੱਲ ਨਹੀਂ ਦਿੰਦੇ, ਚੀਜ਼ਾਂ ਨਾਲ ਖਾਦ ਦੇ ਟੈਗ ਕਰਦੇ ਆ। ਅਫਸਰਸ਼ਾਹੀ ਸਾਨੂੰ ਇਸ ਤਰੀਕੇ ਨਾਲ ਲੱਗਦਾ ਕਿ ਉਹ ਮਸਲੇ ਉਹਨਾਂ ਜਿਹੜੇ ਮਾਰਕੀਟ ਦੇ ਵਿੱਚ ਚੀਜ਼ਾਂ ਵੇਚਦੇ ਆ ਗੈਰ ਕਾਨੂੰਨੀ ਢੰਗ ਨਾਲ, ਉਹਨਾਂ ਦੇ ਉੱਤੇ ਕਾਰਵਾਈ ਨਹੀਂ ਕਰਦੀ, ਸਗੋਂ ਉਹਨਾਂ ਦੀ ਪੁਸ਼ਤ ਪਨਾਹੀ ਕਰਦੀ, ਉਹਨਾਂ ਦੀ ਵਿਚੋਲਗੀ ਕਰਕੇ ਉਹਨਾਂ ਨੂੰ ਬਚਾਉਣ ਦਾ ਯਤਨ ਕਰਦੀ ਆ। ਅਸੀਂ ਕਹਿੰਦੇ ਭਗਵੰਤ ਮਾਨ ਜੀ, ਕੋਈ ਮਾੜਾ ਮੋਟਾ ਥੱਲੇ ਵੇਖ ਲਓ ਕਿ ਸਾਨੂੰ ਇਹ ਪਤਾ ਲੱਗਦਾ, ਕਹਿੰਦੇ ਵੀ ਚੰਡੀਗੜ੍ਹ ਦੇ ਵਿੱਚ ਬੈਠੇ ਅਫਸਰਾਂ ਨੂੰ ਪੰਜਾਬ ਦੇ ਵਿੱਚ ਕੀੜੀ ਤੁਰੀ ਫਿਰਦੀ ਦਿਖਾਈ ਦਿੰਦੀ ਆ। ਨਾ ਭਗਵੰਤ ਮਾਨ ਸਰਕਾਰ ਨੂੰ ਖਾਦ ਵਿਕਦੀ ਬਲੈਕ 'ਚ ਦਿਸਦੀ ਆ, ਨਾ ਨਸ਼ਾ ਜਿਹੜੇ ਆ ਵੇਚਦੇ ਉਹ ਦਿਖਾਈ ਦਿੰਦੇ ਆ। ਸਿਰਫ ਤੇ ਸਿਰਫ ਕਿਸਾਨਾਂ ਦੀ ਜ਼ਮੀਨ ਦੇ ਵਿੱਚੋਂ ਧੂੰਆਂ ਨਿਕਲਦਾ ਦਿਖਾਈ ਦਿੰਦਾ, ਸਾਰੀ ਅਫਸਰਸ਼ਾਹੀ ਉੱਧਰ ਭੱਜੀ ਫਿਰਦੀ ਆ। ਭਗਵੰਤ ਮਾਨ ਜੀ, ਸਮਾਂ ਨੇੜੇ ਆ ਗਿਆ, ਸਾਲ ਇੱਕ ਹੀ ਰਹਿ ਗਿਆ, ਤੁਹਾਡੀਆਂ ਜੜ੍ਹਾਂ ਦੇ ਵਿੱਚ ਇਹ ਦਵਾਈ ਪਾਉਣੀ ਆ। ਫਿਕਰ ਨਾ ਕਰਿਓ, ਜਿਹੜੀ ਸਾਡੇ ਘਰਾਂ ਦੇ ਵਿੱਚ ਜਾ ਰਹੀ ਆ ਨਾ, ਧੱਕੇ ਨਾਲ ਸਾਡੇ ਗਲ ਮੜ੍ਹੀ ਜਾ ਰਹੀ ਆ। 27 ਦੇ ਵਿੱਚ ਇਹ ਦਵਾਈ ਤੁਹਾਡੀਆਂ ਜੜ੍ਹਾਂ ਦੇ ਵਿੱਚ ਪਾਵਾਂਗੇ, ਫਿਕਰ ਨਾ ਕਰਿਓ। ਧੰਨਵਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਅੰਮ੍ਰਿਤਸਰ ਦਾ ਜਿਹੜਾ ਖੇਤੀ ਭਵਨ ਜਿਹੜਾ ਉਹ ਘੇਰਿਆ ਗਿਆ ਹੈ।
ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਮੁੱਦਾ ਇਹ ਹੈ ਕਿ ਕਿਸਾਨਾਂ ਨੂੰ ਜਿਹੜੀ ਹੈ ਡੀਏਪੀ ਖਾਦ ਜਿਹੜੀ ਨਹੀਂ ਮਿਲ ਰਹੀ। ਜੇ ਮਿਲ ਰਹੀ ਹੈ ਤੇ ਬਲੈਕ ਦੇ ਵਿੱਚ ਮਿਲ ਰਹੀ ਹੈ ਤੇ ਜਾਂ ਫਿਰ ਉਹ ਖਾਦ ਮਿਲ ਰਹੀ ਹੈ ਜਿਹਨੂੰ ਪੀਏਯੂ ਜਿਹੜੀ ਹੈ ਮਾਨਤਾ ਵੀ ਨਹੀਂ ਦਿੰਦੀ। ਸੋ ਜਿਸ ਨਾਲ ਵੱਡਾ ਨੁਕਸਾਨ ਹੋ ਰਿਹਾ ਹੈ ਕਿਸਾਨਾਂ ਦਾ। ਸੋ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਇਸ ਵੱਲ ਧਿਆਨ ਦੇਵੇ ਤਾਂ ਜੋ ਕਿਸਾਨ ਜਿਹੜੇ ਨੇ ਉਹ ਸੜਕਾਂ ਤੇ ਨਾ ਬੈਠਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.